ਸੁਖਬੀਰ ਸਿੰਘ ਬਾਦਲ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਸੌ ਦੋਵੇਂ ਸਥਾਪਨਾ ਦਿਵਸ ਮੌਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ। ਨਤਮਸਤਕ ਹੋਣ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸਰਕਾਰ ਤੇ ਤੰਜ ਕੱਸੇ ਗਏ। ਇਸ ਮੌਕੇ ਜਿੱਥੇ ਉਹਨਾਂ ਨੇ ਨਸ਼ਿਆਂ ਦੇ ਬੋਲਬਾਲੇ ਨੂੰ ਲੈ ਕੇ ਸਰਕਾਰ ਤੇ ਸਵਾਲ ਚੁੱਕੇ, ਉੱਥੇ ਹੀ ਉਹਨਾਂ ਨੇ ਇਸ ਗੱਲ ਦਾ ਵੀ ਪ੍ਰਗਟਾਵਾ ਕੀਤਾ ਕਿ ਜਿਸ ਹਿਸਾਬ ਦੇ ਨਾਲ ਪ੍ਰਾਈਵੇਟ ਬੱਸ ਆਪਰੇਟਰਾਂ ਨੂੰ ਮਾਫੀਆ ਕਿਹਾ ਗਿਆ, ਇਹ ਗੱਲ ਬਹੁਤ ਸ਼ਰਮਨਾਕ ਹੈ। ਉਹਨਾਂ ਨੇ ਕਿਹਾ ਕਿ ਜੇਕਰ ਭਵਿੱਖ ਦੇ ਵਿੱਚ ਕਿਸੇ ਨੇ ਪ੍ਰਾਈਵੇਟ ਬੱਸਾਂ ਨੂੰ ਮਾਫੀਆ ਕਿਹਾ ਤਾਂ ਉਹਨਾਂ ਨੂੰ ਅਸੀਂ ਲੀਗਲ ਨੋਟਿਸ ਭੇਜਾਂਗੇ।
ਪਿਛਲੇ ਦਿਨਾਂ 'ਚ ਮੈਂ Punjab ਦੇ ਕਈ ਸ਼ਹਿਰਾਂ 'ਚ ਤੇ ਪਿੰਡਾਂ 'ਚ ਗਿਆ। ਇਹ ਜਿਹਾ ਡਰ ਦਾ ਮਾਹੌਲ Punjab 'ਚ ਮੈਂ ਪਿਛਲੇ ਪੰਜਾਹ ਸਾਲ 'ਚ ਨਹੀਂ ਦੇਖਿਆ ਜਿਹੋ ਜਿਹਾ ਅੱਜ ਹੈ। ਅੱਜ ਮੁੱਖ ਮੰਤਰੀ ਕੋਈ ਭਗਵੰਤ ਮਾਨ ਨਹੀਂ, ਅੱਜ ਮੁੱਖ ਮੰਤਰੀ ਗੈਂਗਸਟਰ ਹੈ। ਉਹ ਫੈਸਲਾ ਕਰਦੇ ਆ ਕਿਹਨੂੰ ਮਾਰਨਾ, ਕਿਹਨੂੰ ਰੱਖਣਾ, ਕਿਹਦੇ ਤੋਂ ਕੀ ਲੈਣਾ। ਜਿਹੜੇ ਵੀ ਗਿਆ ਘਰਾਂ 'ਚ ਗਿਆ, ਉੱਥੇ ਲੋਕਾਂ ਦੀਆਂ ਕਿਸੇ ਤੋਂ ਵੀਹ ਲੱਖ ਲਿੱਤਾ, ਕਿਸੇ ਤੋਂ ਤੀਹ ਲੱਖ ਲਿੱਤਾ। ਕਈ ਇਹੋ ਜਿਹੇ ਕੇਸ ਆ ਜਿਹੜੇ ਹਲੇ ਅਖਬਾਰ 'ਚ ਵੀ ਨਹੀਂ ਆਏ। ਸਾਡੇ ਗਿੱਦੜਬਾਹੇ ਹਲਕੇ ਦਾ ਇੱਕ ਕੇਸ ਹੈ, ਸੱਤ ਦਿਨ ਹੋ ਗਏ ਬੱਚੇ ਨੂੰ ਅਗਵਾ ਕਰੀ ਬੈਠੇ ਹੈ। ਸੱਤ ਏਕੜ ਗਰੀਬ ਘਰ ਦਾ ਬੱਚਾ, ਸੱਤ ਏਕੜ ਜ਼ਮੀਨ ਹੈ। ਅੱਜ ਦਸ ਦਿਨ ਹੋ ਗਏ, ਤੀਹ ਲੱਖ ਰੁਪਇਆ ਮੰਗੀ ਜਾਂਦੇ ਆ। ਕੀ ਕਰਨਗੇ ਲੋਕ? ਇਹ ਜਿਹਾ ਸਰਕਾਰ, ਇਹ ਜਿਹਾ ਨਿਕੰਮਾ ਮੁੱਖ ਮੰਤਰੀ, ਇਹ ਜਿਹਾ ਨਿਖੇਧ ਮੁੱਖ ਮੰਤਰੀ ਜਿਹਦਾ ਕੰਮ ਇੱਕੋ ਇੱਕ ਹੈ, ਸਰਕਾਰੀ ਪੈਸੇ ਖਰਚ ਕੇ Aam Aadmi Party ਦਾ ਪ੍ਰਚਾਰ ਹਿੰਦੁਸਤਾਨ 'ਚ ਕਰਨਾ। ਅੱਜ Punjab ਦੇ ਲੋਕਾਂ ਨੇ ਮੁੱਖ ਮੰਤਰੀ ਬਣਾਇਆ, ਇਹਨਾਂ ਨੂੰ ਮਾਣ ਦਿੱਤਾ, ਐਡੀ ਵੱਡੀ ਤਾਕਤ ਬਖਸ਼ੀ। ਆ ਕੋਈ ਛੋਟੀ ਗੱਲ ਨਹੀਂ ਕਿ ਬਾਨਵੇਂ ਸੀਟਾਂ ਇੱਕ ਪਾਰਟੀ ਨੂੰ ਮਿਲਣ, ਕਿਉਂਕਿ ਇਸ ਪਾਰਟੀ ਨੇ ਇਹ ਜਿਹਾ ਝੂਠ ਬੋਲਿਆ, ਇਹ ਜਿਹੇ ਵਾਅਦੇ ਕੀਤੇ, ਇਹ ਜਿਹੇ ਲੋਕਾਂ ਨੂੰ ਗੁੰਮਰਾਹ ਕੀਤਾ, ਇਹ ਜਿਹੀ ਉਮੀਦ ਜਗ ਜਗਾਈ ਕਿ ਆਮ ਜਨਤਾ ਸੋਚਣ ਲੱਗੀ ਕਿ ਸ਼ਾਇਦ ਆ ਕੋਈ ਬਦਲਾਅ, ਕੋਈ ਚੀਜ਼ ਲੈ ਕੇ ਕੋਈ ਪਤਾ ਨਹੀਂ ਕੀ ਚਮਤਕਾਰ ਕਰਨਗੇ। ਚਮਤਕਾਰ ਕੀ ਕਰਨਾ ਸੀ? ਆ ਅੱਠ ਮਹੀਨੇ ਡੁਬੋਤਾ Punjab. ਮੈਂ ਕਈ ਇੰਡਸਟਰੀ ਵਾਲੇ ਮਿਲੇ ਆ, ਉਹ Punjab ਛੱਡ ਕੇ ਜਾਣਾ ਚਾਹੁੰਦੇ ਆ। ਬਹੁਤ ਵਪਾਰੀ ਚਲੇ ਹਰਿਆਣੇ 'ਚ ਵੀ ਚਲੇ ਗਏ ਆ ਆਪਣੀਆਂ ਦੁਕਾਨਾਂ ਬੰਦ ਕਰਕੇ, ਕਿਉਂਕਿ ਉਹ ਇੱਥੇ ਫਿਰੌਤੀਆਂ ਲਈ ਜਾ ਰਹੇ ਆ ਲੋਕੀ। ਡਰ ਦਾ ਮਾਹੌਲ ਹੈ। ਬੱਚੇ ਆਪਣੇ ਰਾਤ ਨੂੰ ਸਕੂਲੋਂ ਭੇਜਣੋਂ ਛੱਡ ਗਏ ਕਿ ਬੱਚਿਆਂ ਨੂੰ ਕੋਈ ਕਿਡਨੈਪ ਨਾ ਕਰ ਲੇ। ਰਾਤ ਨੂੰ ਨਿਕਲ ਨਹੀਂ ਸਕਦੇ। ਘਰਾਂ ਦੇ ਅੰਦਰ ਜਾ ਕੇ ਆ ਗੈਂਗਸਟਰ ਤੇ ਜਿਹੜੇ ਆ ਕ੍ਰਿਮੀਨਲ ਹੈ, ਕਿਸੇ ਦੀ ਬਾਲੀ ਖੋਹ ਲੈਂਦੇ, ਕਿਸੇ ਚੇਨ ਖੋਹ ਲੈਂਦੇ, ਘਰਾਂ ਜਾ ਕੇ ਇੰਨੀ ਦਹਿਸ਼ਤ, ਇੰਨਾ ਕੌਨਫੀਡੈਂਸ ਆ ਗਿਆ ਕਿਉਂਕਿ ਉਹਨੂੰ ਪਤਾ ਹੈ ਕਿ ਇਹ ਨਿਕੰਮੀ ਸਰਕਾਰ ਹੋਣਾ ਨਹੀਂ। ਤੇ ਅੱਜ ਡਰੱਗਸ, ਜੋ ਡਰੱਗਸ ਹੈ, ਹਰ ਰੋਜ਼ ਮੌਤਾਂ ਹੋ ਰਹੀਆਂ। ਡਰੱਗਸ ਨੂੰ ਰੋਕਣ ਦੀ ਬਜਾਏ ਇਹਨਾਂ ਨੂੰ ਪ੍ਰਮੋਟ ਕਰੀ ਜਾਂਦੇ ਹੈ। ਕੋਈ ਅਫਸਰ ਤੁਸੀਂ ਦੇਖੋ, ਦੋ ਮਹੀਨੇ ਬਾਅਦ ਇੱਕ ਜਗ੍ਹਾ ਦਾ ਅਫਸਰ ਨਹੀਂ ਹੁੰਦਾ। ਪਿਛਲੇ ਸੱਤ ਦਿਨ ਮਹੀਨਿਆਂ ਦੇ ਅੰਦਰ ਮੈਨੂੰ ਲੱਗਦਾ ਦਸ ਵਾਰ ਐਸਐਸਪੀ ਹਰ ਜ਼ਿਲ੍ਹੇ ਦੇ ਬਦਲ ਗਏ ਆ। ਕੀ ਆ ਸਰਕਾਰ ਹੈ?
ਇਸ ਕਰਕੇ ਸਾਰੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਇਹਦੇ ਖ- ਸਾਹਮਣੇ ਅਸੀਂ, ਮੈਂ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਅਸੀਂ ਮੀਟਿੰਗ ਵੀ ਰੱਖੀ, ਅ, ਸੱਦੀ ਹੈ ਕੋਰ ਕਮੇਟੀ ਦੀ, ਕਿ ਵਿਚਾਰ ਕਰੀਏ ਜੇ ਆਹ ਹਾਲਾਤ ਰਹੀ ਚਾਰ ਸਾਲਾਂ 'ਚ ਤਾਂ Punjab ਬਿਲਕੁਲ ਹੀ ਬਰਬਾਦ ਹੋ ਜਾਊਗਾ ਜਿਸ ਤਰੀਕੇ ਨਾਲ ਆਹ ਸਰਕਾਰ ਚੱਲੀ ਹੈ।
ਪ੍ਰਾਈਵੇਟ ਪ੍ਰਾਈਵੇਟ ਬੱਸਾਂ ਪ੍ਰਾਈਵੇਟ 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 ਬੱਸਾਂ ਚੰਡੀਗੜ੍ਹ ਦੇ ਵਿੱਚ ਐਂਟਰ ਕਰਨੀਆਂ ਬੰਦ ਕਰ ਦਿੱਤੀਆਂ ਗਈਆਂ ਨੇ। ਖਾਸ ਕਰਕੇ ਤੁਹਾਡਾ ਨਾਮ ਲਾਲਜੀਤ ਭੁੱਲਰ ਵੱਲੋਂ ਵਰਤਿਆ ਗਿਆ ਹੈਗਾ, ਜਿਹੜੇ ਮੰਤਰੀ ਸਾਹਿਬ ਹੈਗੇ ਨੇ,
ਮੈਂ ਮੈਂ
ਇੱਕ ਸ਼ਬਦ ਵਰਤਿਆ ਗਿਆ
ਮਾਫੀਆ ਦੱਸਿਆ
ਮੈਂ
ਟਰਾਂਸਪੋਰਟ ਮਾਫੀਆ।
ਗਿਆ ਤੁਹਾਨੂੰ, ਮਾਫੀਆ।
ਮੈਂ ਇੱਕ ਗੱਲ ਕਹਿਣਾ ਚਾਹਣਾ, ਜੇ ਆ ਪ੍ਰਾਈਵੇਟ ਆਪਰੇਟਰਾਂ ਨੂੰ ਮਾਫੀਆ ਕਹਿੰਦੇ ਆ, ਇਹਨੂੰ ਸ਼ਰਮ ਆਉਣੀ ਚਾਹੀਦੀ ਹੈ। ਆ ਮਾਫੀਆ ਉਹ ਹੁੰਦਾ ਜਿਹੜਾ ਇਲੀਗਲ ਕੰਮ ਕਰੇ। ਸਾਰਾ ਲੀਗਲ ਕੰਮ ਪਿਛ- ਸਾਡੀ ਸ਼੍ਰੋਮਣੀ ਮ- ਸਾਡੀ ਆਪਣੀ ਜਿਹੜੀ ਟਰਾਂਸਪੋਰਟ ਕੰਪਨੀ ਹੈ ਉੱਨੀ ਸੌ ਸੰਤਾਲੀ ਦੀ ਹੈ, ਸੰਤਾਲੀ ਦੀ, ਜਦੋਂ ਦੇਸ਼ ਆਜ਼ਾਦ ਹੋਇਆ ਸੀ। ਇੱਕ ਵਾਰ ਵੀ ਇੱਕ ਵਾਰ ਵੀ ਸਾਡਾ ਕੋਈ ਪਰਮਿਟ ਇਹਨਾਂ ਨੇ ਰੋਕਿਆ? ਸਾਡੀ ਬੱਸ ਰੋਕੀ ਹੈ? ਜੋ ਕੋਸ਼ਿਸ਼ ਕੀਤੀ ਪਿਛਲੀ ਵਾਰ ਰਾਜਾ ਵੜਿੰਗ ਨੇ ਕੀਤੀ, ਹੁਣ ਇਹਨਾਂ ਨੇ ਕੀਤੀ, ਹਾਈ ਕੋਰਟਾਂ ਨੇ ਇੱਕਦਮ ਸਟੇ ਕੀਤੀ। ਸਾਨੂੰ ਭਾਵੇਂ ਤੇ ਕੈਂਸਲ ਕਰ ਦੋ, ਕੋਈ ਪਰਵਾਹ ਨਹੀਂ, ਕੋਈ ਫਿਕਰ ਨਹੀਂ, ਪਰ ਮੈਂ ਲੀਗਲ ਨੋਟਿਸ ਮੈਂ ਦੇਣ ਲੱਗਿਆ ਆ ਜਿਹੜਾ ਆਪਣਾ ਦਾ ਮਿਨਿਸਟਰ ਹੈ ਉਹਨੂੰ ਵੀ, ਕਿ ਸਾਰੀ ਟਰਾਂਸਪੋਰਟ ਕਮਿਊਨਿਟੀ, ਟਰਾਂਸਪੋਰਟ ਜਿਹੜੀ ਪ੍ਰੋਫੈਸ਼ਨ ਹੈ ਉਹ ਇੱਕ ਪੰਜਾਬੀਆਂ ਦਾ ਪ੍ਰੋਫੈਸ਼ਨ ਹੈ। ਤੁਸੀਂ ਹਿੰਦੁਸਤਾਨ 'ਚ ਨਹੀਂ, ਦੁਨੀਆ 'ਚ ਚਲੇ ਜਾਓ, ਜਿੰਨੇ ਪੰਜਾਬੀ ਇਹ ਟਰਾਂਸਪੋਰਟ ਬਿਜ਼ਨਸ ਹੋਣਗੇ, ਭਾਵੇਂ ਕੈਨੇਡਾ ਹੋਏ, ਭਾਵੇਂ ਇੱਥੇ ਬੰਬ- ਮਹਾਰਾਸ਼ਟਰ ਹੋਏ। ਸੋ ਜੇ ਸਾਰੇ ਪੰਜਾਬੀਆਂ ਨੂੰ ਤੁਸੀਂ ਮਾਫੀਆ ਕਹਿੰਦੇ ਹੋ, ਆ ਜਿਹੜੀ ਸੂਬੇ ਦੀ ਸਰਕਾਰ ਹੁੰਦੀ ਹੈ ਉਹਦਾ ਉਹਦਾ ਰਾਈਟ ਹੁੰਦਾ ਹੈ ਤੇ ਉਹ ਲੜਾਈ ਲੜਨ ਵਾਸਤੇ ਬਣਾਈ ਜਾਂਦੀ ਹੈ ਆਪਣੇ ਹੱਕਾਂ ਵਾਸਤੇ। ਅੱਜ ਚੰਡੀਗੜ੍ਹ ਦੇ ਅਫਸਰ ਬਦਲ ਦਿੱਤੇ, ਚੁੱਪ ਬੈਠੇ ਹੈ। ਐਸਐਸਪੀ ਲਗਾਤਾਰ ਇੱਕ ਫੇਸ ਹੈ ਪੰਜ- ਅਹ ਚੰਡੀਗੜ੍ਹ ਦਾ, ਉਹ Punjab ਦਾ ਹੈ, ਟ੍ਰੈਡੀਸ਼ਨ ਹੈ, ਰਾਈਟ ਹੈ। ਕ- ਸਰਕਾਰ ਚੁੱਪ ਬੈਠੀ ਹੈ। ਕੱਲੀ ਜੇ ਬੋਲ ਰਿਹਾ ਤੇ ਸ਼੍ਰੋਮਣੀ ਅਕਾਲੀ ਦਲ। ਕਿਉਂ? ਅਸੀਂ ਜਿਉਣਾ ਮਰਨਾ Punjab ਵਾਸਤੇ।
S M Z Punjab ਦੇ ਲਈ ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।